ਗੱਲ ਕਰਾਂਗੇ master cadre ਭਰਤੀ ਬਾਰੇ। ਜਿਵੇਂ ਕਿ ਤੁਹਾਨੂੰ ਪਤਾ, ਬਹੁਤ ਸਾਰੇ ਸਟੂਡੈਂਟ ਕਦੋਂ ਤੋਂ ਹੀ ਜਿਹੜੇ ਮੈਸੇਜ ਕਰੇ ਕਿ ਤੁਸੀਂ ਪੀਐਸ ਬਾਰੇ ਦੱਸ ਰਹੇ ਹੋ ਕਿ master cadre ਬਾਰੇ ਕੁਝ ਦੱਸੋ ਵੀ ਕਦੋਂ ਪੋਸਟਾਂ ਆ ਰਹੀਆਂ ਜਾਂ ਕੀ ਮਸਲਾ ਹੈ ਪਚਵੰਜਾ ਪਰਸੈਂਟ ਵਾਲਾ, ਜਾਂ ਇਦਾਂ ਇਸ ਤੋਂ ਇਲਾਵਾ ਓਵਰੇਜ ਵਾਲੇ ਕੀ ਸਿਸਟਮ ਰਹੇਗਾ, ਕਿਹੜੀਆਂ ਪੋਸਟਾਂ ਵੱਧ ਆਉਣਗੀਆਂ, ਤਾਂ ਉਸੇ ਬਾਰੇ ਸਾਰੀ ਗੱਲ ਕਰਨ ਲੱਗੇ ਹਾਂ ਤੁਹਾਡੇ ਨਾਲ। ਕਈ ਦਿਨਾਂ ਤੋਂ ਆਪਾਂ ਵੀਡੀਓ master cadre ਬਾਰੇ ਬਣਾ ਰਹੇ ਹਾਂ ਵੀ। ਸੋ ਤੁਸੀਂ ਦੇਖੋਗੇ ਕਿ master cadre ਦੇ ਜਿਹੜੀ ਸਭ ਤੋਂ ਪਹਿਲਾਂ ਤਾਂ ਅੱਜ ਤਰੀਕ ਹੈਗੀ ਹੈ, ਲਗਭਗ ਨੌ ਤਰੀਕ ਹੈਗੀ ਆ, ਮੈਂ ਚੈੱਕ ਕਰਨਾ ਇੱਕ ਵਾਰੀ ਵੀ ਨੌ ਤਰੀਕ ਹੈਗੀ ਆ। ਸੋ ਦਸ ਤਰੀਕ ਨੂੰ ਇੱਕ ਜਿਹੜੀ ਮੀਟਿੰਗ ਰੱਖੀ ਹੋਈ ਹੈ master cadre ਯੂਨੀਅਨ ਦੀ ਵੀ, master cadre ਯੂਨੀਅਨ ਦੀ ਉਹ ਮੀਟਿੰਗ ਹੋਏਗੀ। ਸੋ ਮੀਟਿੰਗ ਤੋਂ ਬਾਅਦ ਫਿਰ ਪਤਾ ਲੱਗੂਗਾ ਵੀ ਕੀ ਪੋਸਟਾਂ ਕਿੰਨੀਆਂ ਆ ਰਹੀਆਂ, ਕਿੰਨੀ ਗਿਣਤੀ ਆ ਰਹੀਆਂ, ਕਿਸ ਸਬਜੈਕਟ ਦੀਆਂ ਪੋਸਟਾਂ ਜ਼ਿਆਦਾ ਆ ਰਹੀਆਂ, ਪੰਜਾਹ ਪੰਜਾਹ ਪਰਸੈਂਟ ਦਾ ਕੀ ਬਣਦਾ ਪਿਆ, ਠੀਕ ਹੈ। ਉਹ ਦਸ ਤਰੀਕ ਦਸ ਸਤੰਬਰ ਤੋਂ ਬਾਅਦ ਪਤਾ ਲੱਗੂਗਾ। ਉਸ ਤੋਂ ਬਾਅਦ ਇੱਕ ਪ੍ਰੋਟੈਸਟ ਦਿੱਤਾ ਹੋਇਆ ਯੂਨੀਅਨ ਦਾ ਵੀ, ਪ੍ਰੋਟੈਸਟ ਯੂਨੀਅਨ ਨੇ ਦਿੱਤਾ ਹੈ ਵੀ ਜੇ ਦਸ ਸਤੰਬਰ ਨੂੰ ਕੁਛ ਪੋਜ਼ੀਟਿਵ ਨਹੀਂ ਆਉਂਦਾ ਤਾਂ ਪੰਦਰਾਂ ਤਰੀਕ ਨੂੰ ਪ੍ਰੋਟੈਸਟ ਵਾਸਤੇ ਤਿਆਰ ਹੋ master cadre ਵਾਲੇ, ਪਚਵੰਜਾ ਪਰਸੈਂਟ ਵਾਲੇ, ਵੱਧ ਪੋਸਟਾਂ ਲੈਣ ਵਾਲੇ, ਐਸ ਐਸ ਟੀ ਪੰਜਾਬੀ ਹਿੰਦੀ ਵਾਲੇ ਸਾਰਿਆਂ ਵਾਸਤੇ, ਠੀਕ ਹੈ। ਹੁਣ ਦੂਸਰੀ ਗੱਲ, ਇੱਥੇ ਇੱਕ ਮੁੱਖ ਮੰਤਰੀ ਦਾ ਬਿਆਨ ਸਾਹਮਣੇ ਆਇਆ ਪਿੱਛੇ ਪੰਜ ਸਤੰਬਰ ਨੂੰ, ਉਹਨਾਂ ਨੇ ਇਹ ਗੱਲ ਕਹੀ ਹੈ ਕਿ ਅਸੀਂ ਆਉਣ ਵਾਲੇ ਸਮੇਂ ਵਿੱਚ ਪੰਜਾਬੀ ਮਾਸਟਰ ਤੇ ਹਿੰਦੀ ਮਾਸਟਰ ਜਾਂ ਹੋਰ ਜਿਹੜੇ ਲੈਂਗੁਏਜ ਮਾਸਟਰ ਵੀ ਉਹਨਾਂ ਦੀ ਸੀ, ਮੇਨ ਤੌਰ 'ਤੇ ਉਹਨਾਂ ਨੇ ਕਿਹਾ ਵੀ ਸੀ ਪੰਜਾਬੀ ਮਾਸਟਰ ਦੀ ਵੱਡੀ ਗਿਣਤੀ 'ਚ ਭਰਤੀ ਕਰ ਸਕਦੇ ਹਾਂ। ਕਹਿਣ ਦਾ ਉਹਨਾਂ ਦੀ ਜਿਹੜੀ ਲੈਂਗੁਏਜ ਸੀ ਇਸ ਤਰ੍ਹਾਂ ਦੀ ਸੀ ਕਿ ਉਹ ਪੰਜਾਬੀ ਟੀਚਰਾਂ ਦੀ ਭਰਤੀ ਦੀ ਗੱਲ ਉੱਥੇ ਹੋ ਰਹੀ ਸੀ ਕਿ ਸ਼ੁੱਧ ਪੰਜਾਬੀ ਪੜ੍ਹਾਉਣ ਵਾਲੇ ਸਕੂਲ ਵਿੱਚ ਹੋਣੇ ਚਾਹੀਦੇ ਆ। ਤਾਂ ਇੱਥੋਂ ਅਸੀਂ ਅਸਾਰ ਲਾ ਸਕਦੇ ਹਾਂ ਕਿ ਇਨ ਫਿਊਚਰ ਪੰਜਾਬੀ ਦੀ ਭਰਤੀ ਵਧੀਆ ਗਿਣਤੀ 'ਚ ਆਊਗੀ, ਬਾਕੀ ਵੀ ਪੋਸਟਾਂ ਤਾਂ ਆਉਣਗੀਆਂ ਹੀ ਹੋਣਗੀਆਂ, ਪਰ ਇਹ ਕਦੋਂ ਸਾਰਾ ਕੁਝ ਆਉਂਦਾ ਤੇ ਇਹ ਕੱਲ੍ਹ ਦਸ ਸਤੰਬਰ ਹੈਗੀ ਜਿਹੜੀ ਇੱਕ ਮੀਟਿੰਗ ਹੋਣ ਜਾ ਰਹੀ ਹੈ master cadre ਯੂਨੀਅਨ ਦੀ, ਤੇ ਜੁੜੇ ਰਹੋ ਤੁਸੀਂ ਚੈਨਲ ਦੇ ਨਾਲ। ਇਨ ਫਿਊਚਰ ਵੀ ਜਿਹੜੀ ਅਪਡੇਟ ਹੈ ਤੁਹਾਨੂੰ ਦੱਸਦੇ ਰਹਾਂਗੇ। ਜੇਕਰ ਕੁਝ ਪੋਜ਼ੀਟਿਵ ਨਹੀਂ ਆਉਂਦਾ ਤਾਂ ਯੂਨੀਅਨ ਦਾ ਸਾਥ ਦਿਓ, master cadre ਯੂਨੀਅਨ ਜਿਹੜੀ ਬਣੀ ਹੋਈ ਹੈ, ਠੀਕ ਹੈ, ਜਿਹਦੇ 'ਚ ਜਸਵੰਤ ਘੁਬਾਇਆ ਜਾਂ ਹੋਰ ਬਹੁਤ ਸਾਰੇ ਹੈਗੇ ਆ, ਸੋ ਉਹਨਾਂ ਦਾ ਸਾਥ ਦਿਓ, ਵੱਧ ਤੋਂ ਵੱਧ ਗਿਣਤੀ 'ਚ ਜੁੜੋ। ਜਦੋਂ ਪ੍ਰੋਟੈਸਟ ਹੁੰਦਾ ਤਾਂ ਜਾਓ, ਤਾਂ ਪੋਸਟਾਂ ਜਲਦੀ ਆਉਣਗੀਆਂ, ਵੱਧ ਗਿਣਤੀ 'ਚ ਆਉਣਗੀਆਂ, ਸਾਰੇ ਹੀ ਮਸਲੇ ਹੱਲ ਹੋਣਗੇ। ਸੋ ਇਹ ਇਨਫੋਰਮੇਸ਼ਨ ਸੀ ਵੀ master cadre ਸੰਬੰਧੀ। ਜੇਕਰ ਤੁਸੀਂ master cadre ਦੀ ਤਿਆਰੀ ਕਰ ਰਹੇ ਹੋ, ਆਪਣੇ ਚੈਨਲ ਤੇ ਬਿਲਕੁਲ ਫ੍ਰੀ ਕਲਾਸਾਂ master cadre ਐਸਐਸਟੀ ਦੀਆਂ ਤੇ master cadre ਪੰਜਾਬੀ ਦੀਆਂ ਚੱਲਦੀਆਂ ਨੇ, ਸੋ ਉਹ ਕਲਾਸਾਂ ਤੁਸੀਂ ਦੇਖ ਸਕਦੇ ਹੋ। ਤੇ ਫ੍ਰੀ ਕਲਾਸਾਂ ਜੁੜਨ ਵਾਸਤੇ ਤੁਸੀਂ ਕੀ ਕਰਨਾ, ਇਹ ਟੈਲੀਗ੍ਰਾਮ ਚੈਨਲ ਹੈਗਾ ਵੀ, ਇਹ ਆਪਣਾ WhatsApp number ਹੈਗਾ, ਤੇ WhatsApp ਤੇ ਜੁੜਨ ਵਾਸਤੇ ਤੁਸੀਂ ਆਪਣਾ ਨਾਮ, ਸਬਜੈਕਟ, ਡਿਸਟ੍ਰਿਕਟ ਲਿਖ ਦਿਓ ਵੀ, ਚਾਰ ਚੀਜ਼ਾਂ ਲਿਖ ਕੇ ਭੇਜ ਦਿਓ। ਤੁਹਾਨੂੰ ਇਸ ਨੰਬਰ ਦੇ ਉੱਪਰ ਜਿਹੜਾ ਤੁਹਾਨੂੰ ਸ਼ੋ ਹੋ ਰਿਹਾ ਅਠਾਨਵੇਂ ਸੱਤ ਸਤਾਸੀ ਇਕੱਤੀ ਸਤਵੰਜਾ, ਤੁਹਾਨੂੰ ਫ੍ਰੀ ਦੇ ਵਿੱਚ WhatsApp group 'ਚ ਐਡ ਕਰ ਲਿਆ ਜਾਏਗਾ। ਇਸ ਤੋਂ ਇਲਾਵਾ ਤੁਸੀਂ ਜੇਕਰ ਥਿਉਰੀ 'ਚ ਵੀਡੀਓ ਲੈਕਚਰ ਰਾਹੀਂ, ਪ੍ਰੋਪਰ ਥਿਉਰੀ ਨੋਟਸਾਂ ਰਾਹੀਂ ਸਾਰਾ ਕੁਝ ਡਿਟੇਲ 'ਚ ਤਿਆਰੀ ਕਰਨਾ ਚਾਹੁੰਦੇ ਹੋ ਐਸਐਸਟੀ master cadre ਜਾਂ ਪੰਜਾਬੀ master cadre, ਤਾਂ ਆਪਣੇ ਦੋ ਤਰ੍ਹਾਂ ਦੇ ਕੋਰਸ ਆ ਵੀ ਬਹੁਤ ਘੱਟ ਫੀਸ 'ਚ ਕੋਰਸ ਦਿੱਤੇ ਜਾ ਰਹੇ ਆ ਤੁਹਾਨੂੰ। ਆਪਣਾ app M S W study download ਕਰੋ, ਇਹ ਕੋਰਸਾਂ ਨੂੰ ਤੁਸੀਂ ਬਾਏ ਕਰ ਸਕਦੇ ਹੋ। ਫਿਰ ਵੀ ਜੇ ਤੁਸੀਂ ਕੋਰਸ ਬਾਏ ਕਰਨ ਦੀ ਕਸ਼ਮਤਾ ਨਹੀਂ ਰੱਖਦੇ ਤਾਂ ਤੁਸੀਂ ਸਿੰਪਲ ਆਪਣੇ ਚੈਨਲ ਨਾਲ ਜੁੜੋ, ਤੁਹਾਨੂੰ WhatsApp free group ਨਾਲ ਜੁੜੋ, ਆਪਣਾ ਲਿਖ ਕੇ ਭੇਜੋ ਨਾਮ, master cadre ਵਾਲੇ ਹੋ, ਐਸਐਸਟੀ ਵਾਲੇ ਹੋ, ਠੀਕ ਹੈ ਵੀ, ਜਾਂ ਪੰਜਾਬੀ master cadre ਵਾਲੇ ਹੋ, ਤੇ ਆਪਣਾ ਨੰਬਰ, ਨਾਮ ਤੇ ਐਡਰੈਸ, ਇਹ ਚਾਰ ਚੀਜ਼ਾਂ ਲਿਖ ਕੇ ਭੇਜ ਦਿਓ ਵੀ ਤੁਹਾਨੂੰ ਫ੍ਰੀ WhatsApp group ਜੋੜ ਲਿਓ, ਜਿੱਥੇ ਤੁਹਾਨੂੰ ਐਮਸੀਕਿਊ ਲੈਵਲ ਦੀਆਂ ਫ੍ਰੀ ਕਲਾਸਾਂ ਜਿਹੜੀਆਂ ਐਸਐਸਟੀ master cadre ਤੇ ਪੰਜਾਬੀ ਦੀਆਂ ਮਿਲਣਗੀਆਂ। ਸੋ ਇਨ ਫਿਊਚਰ ਜਿਹੜੀ ਵੀ ਜਾਣਕਾਰੀ ਹੋਊਗੀ master cadre ਸੰਬੰਧੀ ਤੁਹਾਡੇ ਨਾਲ ਆਪਣੇ ਇਸ ਚੈਨਲ ਤੇ ਮਿਲਦੀ ਰਹੂਗੀ। ਸਬਸਕ੍ਰਾਈਬ ਕਰੋ ਵੀ, ਬੈਲ ਆਈਕਨ ਦਾ ਬਟਨ ਦਬ ਲਓ। ਧੰਨਵਾਦ, ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ 'ਚ।